ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾਵਾਂਗੇ ਟਿੰਡਿਆਂ ਦੀ ਰਸੇ ਵਾਲੀ ਸਬਜ਼ੀ। ਇਹ ਸਬਜ਼ੀ ਨੂੰ ਬਹੁਤ ਹੀ ਆਸਾਨ ਤਰੀਕੇ ਨਾਲ ਬਣਾ ਕੇ ਅਸੀਂ ਤਿਆਰ ਕਰਾਂਗੇ। ਬਿਲਕੁਲ ਹੀ ਘੱਟ ਮਸਾਲਿਆਂ ਦੀ ਵਰਤੋਂ ਕਰਾਂਗੇ। ਇਹ ਸਬਜ਼ੀ ਖਾਣ ਵਿੱਚ ਬਹੁਤ ਹੀ ਟੇਸਟੀ ਲੱਗਦੀ ਹੈ। ਚਲੋ ਫਿਰ ਵੇਖੋ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਸਬਜ਼ੀ ਨੂੰ ਬਣਾ ਕੇ ਤਿਆਰ ਕੀਤਾ। ਟਿੰਡਿਆਂ ਦੀ ਰਸੇ ਵਾਲੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਚਾਰ ਅਸੀਂ ਮੋਟੇ ਸਾਈਜ਼ ਦੇ ਟਿੰਡੇ ਲਏ ਆ, ਦੋ ਪਿਆਜ਼, ਇੱਕ ਟਮਾਟਰ, ਚਾਰ ਪੰਜ ਹਰੀਆਂ ਮਿਰਚਾਂ ਤੇ ਥੋੜਾ ਜਿਹਾ ਲਸਣ ਲਿਆ ਅਸੀਂ। ਸਭ ਤੋਂ ਪਹਿਲਾਂ ਅਸੀਂ ਟਿੰਡਿਆਂ ਨੂੰ ਚੰਗੀ ਤਰ੍ਹਾਂ ਛਿੱਲ ਕੇ ਤੇ ਧੋ ਲੈਂਦੇ ਹਾਂ। ਟਿੰਡਿਆਂ ਨੂੰ ਅਸੀਂ ਛਿੱਲ ਲਿਆ ਵਾ, ਇਹਨਾਂ ਨੂੰ ਕੱਟ ਲੈਂਦੇ ਹਾਂ। ਇੱਕ ਡੂੰਘੇ 'ਚ ਅਸੀਂ ਪਾਣੀ ਪਾ ਲਿਆ ਵਾ, ਲੰਬਾਈ ਦੇ ਵਿੱਚ ਅਸੀਂ ਇਹਦੇ ਪੀਸ ਕੱਟਾਂਗੇ। ਟਿੰਡਿਆਂ ਨੂੰ ਅਸੀਂ ਲੰਬਾਈ ਦੇ ਵਿੱਚ ਕੱਟ ਲਿਆ ਵਾ। ਜਿਹੜੇ ਸਾਡੇ ਇੱਕ ਦੋ ਬੀ ਵਿੱਚ ਪੱਕੇ ਸੀ, ਉਹਨਾਂ ਨੂੰ ਅਸੀਂ ਬਾਹਰ ਕੱਢ ਦਿੱਤਾ। ਤੇ ਇੱਧਰ ਅਸੀਂ ਲਸਣ ਤੇ ਹਰੀ ਮਿਰਚ ਦਾ ਪੇਸਟ ਬਣਾ ਲਿਆ ਵਾ। ਇੱਕ ਪਿਆਜ਼ ਦਾ ਵੀ ਅਸੀਂ ਪੇਸਟ ਬਣਾ ਲਿਆ, ਥੋੜਾ ਰਫਲੀ ਅਸੀਂ ਕੀਤਾ ਵਾ, ਮੋਟਾ ਮੋਟਾ। ਇੱਕ ਪਿਆਜ਼ ਨੂੰ ਅਸੀਂ ਮੋਟਾ ਮੋਟਾ ਕੱਟਿਆ ਵਾ। ਤੇਲ ਪਾ ਲਾਂਗੇ। ਇੱਕ ਕੜਛੀ ਅਸੀਂ ਤੇਲ ਦੀ ਪਾਈ ਹੈ। ਇੱਕ ਚਮਚਾ ਜੀਰਾ, ਥੋੜੀ ਜਿਹੀ ਹਿੰਗ, ਲਸਣ ਤੇ ਹਰੀ ਮਿਰਚ ਦਾ ਪੇਸਟ। ਲਸਣ ਹਲਕਾ ਜਿਹਾ ਭੁੱਜ ਗਿਆ ਵਾ। ਹੁਣ ਅਸੀਂ ਪਿਆਜ਼ ਦਾ ਪੇਸਟ ਪਾ ਲੈਂਦੇ। ਪਿਆਜ਼ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲੈਂਦੇ। ਪਿਆਜ਼ ਤੇ ਲਸਣ ਚੰਗੀ ਤਰ੍ਹਾਂ ਭੁੱਜ ਗਿਆ ਵਾ। ਹੁਣ ਅਸੀਂ ਇਹਦੇ ਵਿੱਚ ਮਸਾਲੇ ਐਡ ਕਰ ਲੈਂਦੇ। ਕਸ਼ਮੀਰੀ ਦੇਗੀ ਲਾਲ ਮਿਰਚ, ਨਮਕ ਟੇਸਟ ਅਨੁਸਾਰ, ਹਲਦੀ ਅੱਧਾ ਚਮਚਾ, ਥੋੜਾ ਜਿਹਾ ਗਰਮ ਮਸਾਲਾ। ਜ਼ਿਆਦਾ ਮਸਾਲੇ ਨਹੀਂ ਅਸੀਂ ਪਾਵਾਂਗੇ। ਇਹਨਾਂ ਨੂੰ ਮਿਕਸ ਕਰ ਲੈਂਦੇ। ਮਸਾਲੇ ਵੀ ਨਾਲ ਹੀ ਭੁੱਜ ਜਾਣ। ਟਮਾਟਰ ਦਾ ਪੇਸਟ ਅਸੀਂ ਬਣਾਇਆ ਸੀ, ਉਹਨੂੰ ਪਾ ਲੈਂਦੇ ਵਿੱਚ। ਟਮਾਟਰ ਦਾ ਪੇਸਟ ਅਸੀਂ ਪਾ ਲਿਆ। ਹੁਣ ਅਸੀਂ ਇਹਨੂੰ ਵੀ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਤੜਕੇ ਨੂੰ ਚੈੱਕ ਕਰ ਲੈਂਦੇ ਹਾਂ। ਤੜਕਾ ਸਾਡਾ ਭੁੱਜ ਕੇ ਤਿਆਰ ਹੈ। ਤੜਕੇ ਨੇ ਵੇਖ ਲਓ, ਤੇਲ ਛੱਡ ਦਿੱਤਾ ਵਾ। ਹੁਣ ਅਸੀਂ ਇਹਦੇ ਵਿੱਚ ਪਾਣੀ ਪਾ ਲਾਂਗੇ, ਕਿਉਂਕਿ ਅਸੀਂ ਰਸੇ ਵਾਲੇ ਟਿੰਡੇ ਬਣਾ ਕੇ ਤਿਆਰ ਕਰਨੇ ਆ। ਪਾਣੀ ਨੂੰ ਅਸੀਂ ਉਬਾਲਾ ਆਉਣ ਦਿੰਦੇ ਹਾਂ, ਉੱਪਰੋਂ ਕਵਰ ਕਰ ਦਿੰਦੇ। ਉਬਾਲਾ ਆ ਗਿਆ ਵਾ। ਹੁਣ ਅਸੀਂ ਇਹਦੇ ਵਿੱਚ ਟਿੰਡਿਆਂ ਨੂੰ ਪਾ ਲੈਂਦੇ। ਜਿਹੜੇ ਅਸੀਂ ਪੀਸ ਕੱਟ ਕੇ ਰੱਖੇ ਟਿੰਡਿਆਂ ਦੇ, ਉਹਨਾਂ ਨੂੰ ਪਾ ਲੈਂਦੇ।
ਉੱਪਰੋਂ ਅਸੀਂ ਇਹਨੂੰ ਕਵਰ ਕਰ ਦਿੰਦੇ ਹਾਂ। 5 ਕੁ ਮਿੰਟ ਲਈ ਅਸੀਂ ਇਹਨੂੰ ਪੱਕਣ ਦਿੰਦੇ ਹਾਂ। ਸਬਜ਼ੀ ਬਣਦੀ ਨੂੰ 5-7 ਮਿੰਟ ਹੋ ਗਏ ਆ। ਬਹੁਤ ਹੀ ਵਧੀਆ ਸਬਜ਼ੀ ਬਣ ਰਹੀ ਹੈ। ਹੁਣ ਅਸੀਂ ਇਹ ਜਿਹੜਾ ਪਿਆਜ਼ ਕੱਟਿਆ ਸੀ, ਇਹਨੂੰ ਪਾ ਲੈਂਦੇ। ਜੇ ਅਸੀਂ ਨਾਲ ਹੀ ਪਾ ਦਿੰਦੇ ਤੇ ਇਹਨੇ ਪਿਆਜ਼ ਨੇ ਜ਼ਿਆਦਾ ਗਲ ਜਾਣਾ ਸੀ। ਇਹਨੂੰ ਵੀ ਮਿਕਸ ਕਰ ਦਿੰਦੇ ਵਿੱਚ ਹੀ ਇਹਦੇ। 3-4 ਮਿੰਟ ਅਸੀਂ ਹੋਰ ਸਬਜ਼ੀ ਨੂੰ ਪਕਾ ਲੈਂਦੇ ਹਾਂ। ਸਬਜ਼ੀ ਨੂੰ ਚੈੱਕ ਕਰ ਲੈਂਦੇ ਹਾਂ। 2-3 ਮਿੰਟ ਹੋ ਗਏ ਇਹਨੂੰ ਪੱਕਦੀ ਨੂੰ। ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਆ। ਬਹੁਤ ਹੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਆ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ। ਥੋੜ੍ਹਾ ਜਿਹਾ ਅਸੀਂ ਗਰਮ ਮਸਾਲਾ ਹੋਰ ਪਾ ਲੈਂਦੇ। ਹਰੇ ਧਨੀਏ ਨੂੰ ਅਸੀਂ ਸੁਕਾ ਲਿਆ ਸੀ, ਤਵੇ ਤੇ ਸੇਕ ਲਿਆ, ਇਹਨੂੰ ਥੋੜ੍ਹਾ ਜਿਹਾ ਉੱਪਰ ਇਹਦੇ ਪਾ ਲੈਂਦੇ। ਹਰੇ ਧਨੀਏ ਨੂੰ ਅਸੀਂ ਸੁਕਾ ਕੇ ਰੱਖ ਲੈਂਦੇ ਹਾਂ ਗਰਮੀਆਂ ਵਾਸਤੇ। ਜਦੋਂ ਸਾਨੂੰ ਹਰਾ ਧਨੀਆ ਨਹੀਂ ਮਿਲਦਾ, ਫਿਰ ਅਸੀਂ ਇਹ ਸੁੱਕੇ ਧਨੀਏ ਨੂੰ ਸਬਜ਼ੀ ਦੇ ਵਿੱਚ ਅਸੀਂ ਇਹਨੂੰ ਪਾ ਲੈਂਦੇ ਹਾਂ। ਸਬਜ਼ੀ ਸਾਡੀ ਬਣ ਕੇ ਤਿਆਰ ਹੈ। ਬਹੁਤ ਹੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਹੈ। ਵੀਡੀਓ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਜਿਹੜੇ ਮੇਰੇ ਭੈਣ ਭਰਾਵਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।